ਸ਼ੂਟ ਦਾ ਦਿਨ ਸੀ ਅੱਜ। ਇਹ ਕੀ ਹੋ ਗਿਆ, ਅੱਜ ਦੱਸਦੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ। ਜਦੋਂ ਅੱਜ ਮੈਂ ਸਵੇਰੇ ਸਵੇਰੇ ਉੱਠੀ, ਉੱਠ ਕੇ ਮੈਂ ਰੱਖ ਦਿੱਤੀ ਚਾਹ। ਮੈਂ ਕਿਹਾ ਚਾਹ ਬਣਾਉਣ ਤੋਂ ਬਾਅਦ ਹੀ ਸਾਰਿਆਂ ਨੂੰ ਮੈਂ ਉਠਾਉਂਗੀ ਤੇ ਉਠਾਣਾ ਵੀ ਸਾਰਿਆਂ ਨੂੰ ਜਲਦੀ ਪੈਣਾ। ਤੇ ਜਦੋਂ ਮੈਂ ਘਰੋਂ ਬਾਹਰ ਨਿਕਲੀ ਤੇ ਬਾਹਰ ਤਾਂ ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੁੰਦੀ ਪਈ ਤੇ ਤੁਸੀਂ ਦੇਖੋ ਕਿ ਬੱਦਲ ਕਿੰਨਾ ਹੋਇਆ। ਮੈਂ ਕਿਹਾ ਇਹ ਤਾਂ ਅੱਜ ਕੰਮ ਖਰਾਬ ਹੋ ਜਾਣਾ ਹੈ ਜੇ ਮੀਂਹ ਨਾ ਰੁਕੀ। ਤੇ ਜਲਦੀ ਜਲਦੀ ਮੈਂ ਅੰਦਰ ਆ ਕੇ ਦੱਸਿਆ ਹਸਬੈਂਡ ਨੂੰ, ਉਹ ਸੁਣਦੇ ਪਏ ਸੀ ਮਿਰਜ਼ਾ ਸੌਂਗ। ਇਹ ਮਿਰਜ਼ਾ ਬਹੁਤ ਪੁਰਾਣਾ ਹੈ, ਮੇਰਾ ਫੇਵਰੇਟ ਤਾਂ ਤੇ ਇਹਨਾਂ ਦਾ ਵੀ ਬਹੁਤ ਜ਼ਿਆਦਾ ਫੇਵਰੇਟ ਆ। ਤੇ ਹਸਬੈਂਡ ਨੂੰ ਮੈਂ ਅੰਦਰ ਆ ਕੇ ਦੱਸਿਆ ਕਿ ਬਾਹਰ ਤਾਂ ਬਾਰਿਸ਼ ਹੁੰਦੀ ਪਈ ਬਹੁਤ ਜ਼ਿਆਦਾ। ਤੇ ਇੰਨੇ ਨੂੰ ਆ ਗਏ ਸੀ ਭਾਜੀ ਹੁਣੀ, ਜਿਨ੍ਹਾਂ ਨੇ ਕਰਨਾ ਆ ਗਾਣਾ ਸ਼ੂਟ। ਤੇ ਹੈਲਪ ਲਈ ਅੱਜ ਮੈਂ ਲਾਈ ਹੋਈਆਂ ਸੀਗੀਆਂ ਦੀਦੀ ਹੁਣਾਂ ਨੂੰ, ਕਿਉਂਕਿ ਗਾਣੇ ਦਾ ਸ਼ੂਟ ਹੈ ਤੇ ਬਹੁਤ ਜਣਿਆਂ ਨੇ ਆਉਣਾ, ਇਸ ਕਰਕੇ ਕਿਚਨ ਦੀ ਜ਼ਿੰਮੇਵਾਰੀ ਮੇਰੇ ਕੋਲ ਤਾਂ ਸਾਂਭ ਨਹੀਂ ਹੋਣੀ, ਕਿਉਂਕਿ ਮੈਨੂੰ ਹੋਰ ਵੀ ਬਹੁਤ ਸਾਰੇ ਕੰਮ ਹੋਣੇ। ਇਸ ਕਰਕੇ ਮੈਂ ਇਹਨਾਂ ਨੂੰ ਕਿਹਾ ਕਿ ਜ਼ਿੰਮੇਵਾਰੀ ਤੁਸੀਂ ਸਾਂਭੋ, ਮੈਂ ਸਿਰਫ ਚਾਹ ਬਣਾ ਦਿੰਨੀ ਆ। ਖਲਾਰਾ ਅੱਜ ਬਹੁਤ ਪਿਆ ਕਿਚਨ ਦੇ ਵਿੱਚ, ਇਹ ਇਦਾਂ ਹੀ ਚੱਲਣਾ ਦੋ ਤਿੰਨ ਦਿਨ, ਕਿਉਂਕਿ ਕਾਫੀ ਜਣੇ ਆਏ ਹੋਏ ਆ ਸ਼ੂਟ ਤੇ। ਇੰਨੇ ਨੂੰ ਆ ਗਈ ਹਸਬੈਂਡ ਦੀ ਆਵਾਜ਼, ਕਹਿੰਦੇ ਜਲਦੀ ਜਲਦੀ ਅੰਦਰ ਰੂਮ ਦੇ ਵਿੱਚ ਆਓ ਤੇ ਦੇਖੋ ਮੇਰਾ ਡਰੈਸ ਮੈਂ ਕਿਹੜਾ ਪਾਣਾ ਆ। ਮੈਂ ਬੋਲਿਆ ਜੀ ਕੋਈ ਵੀ ਪਾ ਲਓ, ਕਿਉਂਕਿ ਸ਼ੂਟ ਤੇ ਜਾ ਕੇ ਤਾਂ ਫਿਰ ਦੁਬਾਰਾ ਕੱਪੜੇ ਤੁਹਾਨੂੰ ਚੇਂਜ ਕਰਨੇ ਪੈਣੇ ਆ। ਅੱਜ ਠੰਡ ਬਹੁਤ ਜ਼ਿਆਦਾ, ਬਾਰਿਸ਼ ਵੀ ਹੁੰਦੀ ਪਈ ਆ। ਤੇ ਸਾਹਿਬ ਨੇ ਬੋਲਿਆ ਕਿ ਜਲਦੀ ਜਲਦੀ ਮੇਰਾ ਹੈਡ ਵਾਸ਼ ਕਰਵਾ ਦਿਓ। ਫਿਰ ਮੈਂ ਹਸਬੈਂਡ ਦਾ ਕਰਵਾਇਆ ਹੈਡ ਵਾਸ਼, ਕਿਉਂਕਿ Song ਦੇ ਵਿੱਚ ਹੇਅਰ ਸਟਾਈਲ ਵੀ ਚੇਂਜ ਹੋਣੇ ਆ। ਤੇ ਦੇਖੋ ਹਸਬੈਂਡ ਦੀ ਡਰੈਸ ਜੋ ਗਾਣੇ ਦੀ ਆ। ਤੇ ਹਸਬੈਂਡ ਹੋ ਗਏ ਆ ਤਿਆਰ ਤੇ ਪੁੱਛਦੇ ਪਏ ਡਰੈਸ ਕਿੱਦਾਂ ਦੀ ਲੱਗਦੀ ਪਈ। ਮੈਂ ਕਿਹਾ ਬਹੁਤ ਸੋਹਣੀ, ਆਊਟਫਿਟ ਘੈਂਟ ਆ। ਬਾਕੀ ਸਾਰੇ ਕੱਪੜੇ ਕਰ ਲਏ ਪੈਕ, ਕਿਉਂਕਿ ਗਾਣੇ ਤੇ ਚੇਂਜ ਹੋਣਗੀਆਂ ਡਰੈਸਾਂ। ਇੰਨੇ ਨੂੰ ਮੀਂਹ ਵੀ ਹੋ ਗਿਆ ਬੰਦ, ਪਰ ਬੱਦਲ ਹੋਇਆ ਆ। ਤੇ ਫਿਰ ਹਸਬੈਂਡ ਆਏ ਚਾਚਾ ਜੀ ਨੂੰ ਮਿਲਣ। ਉਸ ਤੋਂ ਬਾਅਦ ਅਸੀਂ ਗਏ ਸਰਪੰਚ ਸਾਹਿਬ ਦੇ ਘਰ, ਕਿਉਂਕਿ ਇਹ ਵੀ ਸਾਡੇ ਬਹੁਤ ਖਾਸ ਆ। ਸ਼ੋਪ ਤੇ ਤਾਂ ਅਸੀਂ ਆਏ ਸੀ ਨੇੜੇ, ਮੈਂ ਕਿਹਾ ਚਲੋ ਚਾਚਾ ਜੀ ਦੇ ਘਰ ਆ, ਨਾਲ ਹੀ ਉਹਨਾਂ ਨੂੰ ਵੀ ਮਿਲ ਕੇ ਜਾਂਦੇ ਆ। ਚਾਚਾ ਜੀ ਨੂੰ ਮਿਲਣ ਤੋਂ ਬਾਅਦ ਸਾਰੇ ਚੱਲ ਗਏ ਸ਼ੂਟ ਤੇ। ਤੇ ਹੁਣ ਕਰਨੀ ਸੀ ਤਿਆਰੀ ਦੁਪਹਿਰ ਦੇ ਖਾਣੇ ਦੀ। ਮੈਂ ਕਾਫੀ ਟਾਈਮ ਸੋਚਿਆ ਕਿ ਦੁਪਹਿਰ ਦੇ ਖਾਣੇ ਦਾ ਕੀ ਬਣਾਵਾਂ, ਕਿ ਕਾਫੀ ਸਾਰੇ ਜਣੇ ਆ, ਸਰ ਵੀ ਜਾਵੇ। ਫਿਰ ਮੇਰੀ ਫਰੈਂਡ ਨੇ ਸਲਾਹ ਦਿੱਤੀ ਕਿ ਕੜ੍ਹੀ ਬਣਾ ਲੈ ਇਮਲੀ ਵਾਲੀ, ਕਿ ਤੂੰ ਬਹੁਤ ਸਵਾਦ ਬਣਾਉਣੀ ਆ। ਫਿਰ ਮੈਂ ਜਲਦੀ ਜਲਦੀ ਇਮਲੀ ਘੋਲ ਕੇ ਕੜ੍ਹੀ ਦਿੱਤੀ ਤੜਕ ਤੇ ਨਾਲ ਹੀ ਰੱਖ ਦਿੱਤੇ ਚਾਵਲ। ਕੜ੍ਹੀ ਹੋਵੇ ਤਾਂ ਪਕੌੜੇ ਨਾ ਹੋਣ, ਇਦਾਂ ਤਾਂ ਹੋ ਨਹੀਂ ਸਕਦਾ, ਕਿਉਂਕਿ ਕੜ੍ਹੀ ਪਕੌੜਿਆਂ ਵਾਲੀ ਵਧੀਆ ਲੱਗਦੀ ਹੈ। ਮੈਂ ਕਿਹਾ ਚਲੋ ਇਹਨਾਂ ਗੈਸ ਤੇ ਕੜ੍ਹੀ ਬਣਦੀ ਪਈ ਹੈ ਤੇ ਚਾਵਲ ਬਣਦੇ ਪਏ, ਇੰਨੇ ਨੂੰ ਮੈਂ ਪਕੌੜੇ ਕੱਢ ਲਵਾਂ। ਖਾਣਾ ਤਿਆਰ ਹੋਣ ਤੋਂ ਬਾਅਦ ਸਾਰੇ ਜਣੇ ਖਾਣਾ ਖਾ ਕੇ ਚੱਲ ਗਏ ਤੇ ਫਿਰ ਆਏ ਸਾਰੇ ਜਣੇ ਰਾਤ ਨੂੰ, ਕਿਉਂਕਿ ਗਾਣੇ ਦਾ ਹਾਫ ਸ਼ੂਟ ਜੋ ਡੇ ਵਾਲਾ ਸੀ ਉਹ ਹੋ ਗਿਆ ਸੀ ਖਤਮ, ਹੁਣ ਸਿਰਫ ਨਾਈਟ ਵਾਲਾ ਰਹਿ ਗਿਆ। ਤੇ ਗਾਣੇ ਦਾ ਤਾਂ ਮੈਨੂੰ ਚੇਤਾ ਹੀ ਭੁੱਲ ਗਿਆ ਕਿ ਗਾਣਾ ਕਿਹੜਾ ਹੈ। ਮੈਂ ਤੁਹਾਨੂੰ ਦੱਸ ਦਵਾਂ ਕਿ ਕਬੱਡੀ ਦੇ ਉੱਤੇ ਗਾਣਾ ਆਂਦਾ ਪਿਆ ਆ ਤੇ ਬਹੁਤ ਹੀ ਸੋਹਣਾ ਗਾਣਾ ਹੈ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਗੋਪੀ ਲੋਂਗੇ ਦੀ ਕਲਮ ਦਾ ਤਾਂ ਪਤਾ ਹੈ ਕਿ ਜੋ ਹਮੇਸ਼ਾ ਹੀ ਸੱਚ ਲਿਖਦੀ ਆ। ਤੇ ਜੋ ਕਬੱਡੀ ਤੇ ਗਾਣਾ ਆ, ਉਹ ਵੀ ਗਾਣਾ ਬਹੁਤ ਹੀ ਵੱਖਰਾ ਗਾਣਾ ਆ। ਉਹਦਾ ਮੈਂ ਇੱਕ ਕਲਿੱਪ ਆਪਣੀ ਫੇਸਬੁੱਕ ਪੇਜ ਤੇ ਸ਼ੇਅਰ ਵੀ ਕੀਤਾ ਆ। ਤੇ ਗਾਣੇ ਦੇ ਵਿੱਚ ਤੁਹਾਨੂੰ ਸੁੱਖਾ ਬੌਂਸਰ ਵੀਰ ਜੀ, ਹਨੀ ਪੰਡਤ ਤੇ ਹੋਰ ਬਹੁਤ ਸਾਰੇ ਖਿਡਾਰੀ ਦੇਖਣ ਨੂੰ ਮਿਲਣਗੇ ਕਬੱਡੀ ਵਾਲੇ। ਮੇਰਾ ਤਾਂ ਬਹੁਤ ਫੇਵਰਟ Song ਆ ਇਹ। ਤੇ ਸਾਰਾ ਗਾਣਾ ਕਬੱਡੀ ਦੀ ਰਿਐਲਿਟੀ ਦੇ ਉੱਤੇ ਆ। ਗਾਣੇ ਦੇ ਵਿੱਚ ਤੁਹਾਨੂੰ ਸੱਚਾਈ ਦੇਖਣ ਨੂੰ ਮਿਲੂਗੀ ਤੇ ਬਾਕੀ ਤੁਹਾਨੂੰ ਗਾਣੇ ਦੇ ਵਿੱਚ ਆਪ ਹੀ ਪਤਾ ਲੱਗ ਜਾਊਗਾ। ਉਸ ਤੋਂ ਬਾਅਦ ਰਾਤ ਦੇ ਖਾਣੇ ਦੀ ਹੋਣ ਲੱਗ ਗਈ ਸੀ ਤਿਆਰੀ। ਸਾਰਾ ਕੁਝ ਸਮਝਾ ਕੇ ਮੈਂ ਫਿਰ ਦੁਬਾਰਾ ਚੱਲ ਗਈ ਸ਼ੂਟ ਤੇ। ਤੇ ਜਦੋਂ ਮੈਂ ਸ਼ੂਟ ਤੇ ਪਹੁੰਚੀ, ਗਾਣੇ ਦਾ ਸ਼ੂਟ ਹੋ ਗਿਆ ਖਤਮ। ਇਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਵਾਂ ਕਿ ਉੜਦਾ ਪੰਜਾਬ ਥ੍ਰੀ ਗਾਣਾ ਰਿਲੀਜ਼ ਹੋਇਆ। ਜਿਹਨੇ ਜਿਹਨੇ ਨਹੀਂ ਦੇਖਿਆ, ਜਲਦੀ ਜਾ ਕੇ YouTube ਤੇ ਸਰਚ ਕਰੋ ਤੇ ਸ਼ੇਅਰ ਕਰੋ ਗਾਣੇ ਨੂੰ।